ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ YouTube Kingra dairy farm ਤੇ। ਜਿਹੜੇ ਵੀ ਚੈਨਲ ਦੇਖਦੇ ਆ, ਨਵੇਂ ਜੁੜਨਾ ਚਾਹੁੰਦੇ ਆ, ਲਾਈਕ ਸ਼ੇਅਰ ਸਬਸਕ੍ਰਾਈਬ ਕਰੋ ਮੇਰੇ ਵੀਰ। ਪਹਿਲਾਂ ਹੀ ਮੈਂ ਬੇਨਤੀ ਕਰੀ ਸੀ ਵੀ ਪਹਿਲਾਂ ਬਾਰਾਂ ਸੌ ਹੋ ਗਿਆ, ਹੁਣ ਸਾਢੇ ਬਾਰਾਂ ਸੌ ਸਬਸਕ੍ਰਾਈਬਰ ਹੋ ਗਿਆ ਆਪਣਾ। ਤੇ ਥੋੜ੍ਹਾ ਜਿਹਾ ਹੰਭਲਾ ਹੋਰ ਮਾਰੋ ਮੇਰੇ ਵੀਰ ਦਾ, ਇੱਕ ਦੂਜੇ ਉੱਧਰ ਉਹਦੀ ਸ਼ੇਅਰ ਕਰਕੇ ਸਬਸਕ੍ਰਾਈਬ ਕਰਾਓ ਤਾਂ ਕਿ ਮੇਰਾ ਵੀ ਫਾਇਦਾ ਹੋ ਜੇ, ਤੁਸੀਂ ਵੀ ਲਾਹਾ ਲੈ ਸਕੋ ਮੇਰੇ ਚੈਨਲ ਤੋਂ। ਅੱਜ ਆਪਾਂ ਦੀਨਾ ਸਾਹਿਬ ਪਹੁੰਚੇ ਆ। ਆ ਵੀਰ ਕੋਲ ਸੱਜਰ ਝੋਟੀ ਆ,
ਦੂਜਾ।
ਦੂਜਾ ਸੂਆ, ਮਗਰ ਕੱਟੀ ਆ ਤੇ ਝੋਟੀ ਵੀ ਸਿੰਗਲ ਹੱਡੀ, ਪਤਲੀ ਪੂਛ, ਜਿਵੇਂ ਤੁਹਾਨੂੰ ਪਹਿਲਾਂ ਦੱਸਦਾ ਹੁੰਦਾ ਮੈਂ, ਪਤਲੇ ਪੱਟ ਦੀ ਹੈ, ਦੁੱਧ ਵਾਲੀ ਆ। ਬਾਕੀ ਬਾਈ ਪੁੱਛ ਕੇ ਸਾਰੀ ਨੌਲੇਜ ਲੈ ਕੇ ਦੱਸਦੇ ਆ। ਵੀਰ ਜੀ ਆਜੋ ਇੱਧਰ ਸਾਹਮਣੇ ਜੀ। ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਇਹ ਝੋਟੀ ਦਾ ਪਹਿਲਾਂ ਆਪਣਾ ਨਾਮ ਤੇ ਐਡਰੈਸ ਦੱਸੋ ਪੂਰਾ।
ਪਿੰਡ ਦੀਨਾ ਸਾਹਿਬ ਜੀ, ਜ਼ਿਲ੍ਹਾ ਮੋਗਾ।
ਹਾਂਜੀ। ਹਾਂਜੀ।
ਮੋਹਨ ਲਾਲ ਪੰਡਤ ਜੀ।
ਮੋਹਨ ਲਾਲ ਪੰਡਤ। ਤੇ ਮੋਬਾਈਲ ਨੰਬਰ?
ਚੁਰਾਨਵੇਂ ਛੇ ਸੌ ਅਠੱਤੀ ਉਨਾਹਠ ਜ਼ੀਰੋ ਜ਼ੀਰੋ ਛੇ ਜੀ।
ਹਾਂਜੀ। ਚਲੋ ਆਪਾਂ ਸਕਰੀਨ ਦੇ ਥੱਲੇ ਲਾਵਾਂਗੇ। ਇਹ ਝੋਟੀ ਬਾਰੇ ਨੌਲੇਜ ਦਿਓ ਵੀ ਇਹ ਕਿਹੜਾ ਸੂਆ?
ਇਹ ਦੂਜਾ ਸੂਆ ਜੀ।
ਤੇ ਕਾਰੋਬਾਰ ਕਰਦੇ ਆਪਾਂ?
ਹਾਂਜੀ।
ਤੇ ਕਿੰਨਾ ਦੁੱਧ ਦੱਸਿਆ ਬਾਈਆਂ ਨੇ ਜਿੱਥੋਂ ਲਈ ਆਪਾਂ ਇਹ?
ਦੁੱਧ ਦਾ ਆਪਾਂ ਪੰਜ ਛੇ ਦਿਨ ਸੱਤ ਦਿਨ ਹੋ ਗਏ ਹੋਣਗੇ, ਦਸ ਲੀਟਰ ਤਿਆਰ ਹੁਣ ਦੁੱਧ।
ਮਤਲਬ ਪੰਜ ਛੇ ਦਿਨ ਹੋਏ ਆ ਜੀ।
ਹਾਂਜੀ ਹਾਂ।
ਬਾਰਾਂ ਕਿਲੋ ਤਾਂ ਦਿਓ ਸਮਝ ਲਓ।
ਹਾਂ, ਉਹ ਸੇਵਾ ਦੇ ਹਿਸਾਬ ਨਾਲ ਜੀ।
ਬਾਕੀ ਬਾਈ ਦੁੱਧ ਦਾ ਬਾਕੀ ਗੱਲ ਆ ਵੀ ਸੇਵਾ ਦਾ, ਜਿੰਨਾ ਪਾਓਗੇ ਓਨਾ ਕੱਢੀ ਜਾਓਗੇ। ਬਾਕੀ ਮੱਝ ਦੁੱਧ ਵਾਲੀ ਆ, ਜਿਹੜੀ ਮੇਨ ਗੱਲਾਂ ਹੁੰਦੀਆਂ, ਪਤਲਾ ਪਿੰਡਾ, ਪਤਲੀ ਪੂਛ ਆ।
ਹਾਂਜੀ। ਖੋਲ ਕੇ।
ਤੇ ਹਾਂ ਤੋਰੋ ਮਾੜਾ ਜਿਹਾ। ਬਾਕੀਆਂ ਦੇ ਅੱਗੇ ਬਾਈਆਂ ਦੀ ਦੋ ਤਿੰਨ ਗਾਈਆਂ ਦੇ ਵੀਡੀਓ ਵੀ ਪਾਈਆਂ।
ਇਹ ਚਾਰ ਸੀਗੇ ਮੱਝਾਂ।
ਤੇ ਵੀਰ ਕਹਿੰਦੇ ਚਾਰ ਮੱਝਾਂ ਲਿਆਏ ਸੀ, ਚਾਰੇ ਤਿੰਨ ਵਿਕ ਗਈਆਂ, ਇੱਕ ਆਹ ਝੋਟੀ ਹੈਗੀ ਹੈ। ਇਹ ਵੀ ਦਿੱਤੇ ਹੋਏ ਨੰਬਰ 'ਤੇ ਸੰਪਰਕ ਕਰਕੇ ਮੋੜ ਲਿਓ ਜੀ। ਸਿੱਧੂ ਥਣ ਲੇਵਾ ਬਹੁਤ ਸੋਹਣਾ ਲੱਗਾ ਝੋਟੀ ਦਾ।
ਥਣ ਤੱਕ ਪਸਮਾ ਬਹੁਤ ਵਧੀਆ ਥਣ ਕੱਲਾ ਕੱਲਾ।
ਬਾਕੀ ਬਾਕੀ ਪਸਮਾ ਬਾਈ ਕਹਿੰਦੇ ਇੱਕ ਵਾਰੀ ਫੋਨ 'ਤੇ ਲੋਕੇਸ਼ਨ ਦਾ ਪਤਾ ਕਰਕੇ ਘਰੇ ਆ ਕੇ ਧਾਰਾਂ ਧੂਰਾਂ ਮਾਰ ਕੇ ਆਪਦਾ ਫੇਰ ਖਰੀਦੋ। ਜਾਣੇ ਸਾਡਾ ਫਰਜ਼ ਆ ਤੁਹਾਨੂੰ ਦਿਖਾਉਣ ਦਾ ਪਸ਼ੂ।
ਤੇ
ਉਹਦਾ ਆਪਣਾ ਜੇ ਕਿਸੇ ਨੇ ਉਹ ਤਸੱਲੀ ਕਰਨੀ ਬਗੈਰ ਸਾਈ ਤੋਂ ਵੀ ਆਪਣਾ ਵੇਖ ਸਕਦਾ ਝੋਟੀ।
ਲੈਣਾ ਬਾਕੀ ਵੀਰ ਜੀ ਨੇ ਹੁਣ ਦੱਸੀ ਜਾਂਦੇ ਆ, ਕਹਿੰਦੇ ਵੀ ਜੇ ਕਿਸੇ ਨੇ ਤਸੱਲੀ ਵੀ ਕਰਨੀ ਆ ਨਾ ਬਾਈ, ਕੋਲ ਆ ਕੇ ਬਿਨਾਂ ਸਾਈ ਤੋਂ ਆਪ ਤਸੱਲੀ ਕਰ ਲਓ, ਬਹੁਤ ਬਾਅਦ 'ਚ ਸੌਦਾ ਕਰੋ ਜੇ ਤੁਹਾਡੇ ਫਿੱਟ ਆ।
ਕਰ ਸਕਦਾ, ਬਾਅਦ ਚ ਸੌਦਾ ਕਰ, ਕੋਈ ਖੋਟ ਮੱਠ ਹੋਵੇ ਆਪਦਾ ਪਹਿਲਾਂ ਭਾਈ ਬਹੁ ਕਰ ਲਓ।
ਹਾਂ, ਤੇ ਬਾਕੀ ਵੀ ਜੇ ਮੈਂ ਕਹਿੰਦੇ ਹੁੰਦੇ ਆ ਦੇਵਤੇ ਆ ਪੰਡਤ ਤੇ ਖਾਲਸੇ ਝੂਠ ਘੱਟ ਮਾਰਦੇ ਹੁੰਦੇ ਆ, ਨਹੀਂ ਹੋਰ ਬੰਦੇ ਤਾਂ ਕਰ ਵੀ ਜਾਂਦੇ ਆ।
ਨਹੀਂ, ਪਹਿਲਾਂ ਕਰ ਲਈ ਫਿਰ ਬਗੈਰ ਸਾਈ ਤੋਂ ਆਪਦੀ ਤਸੱਲੀ ਕਰ ਲੈ, ਜੇ ਮਨ ਨੂੰ ਲੱਗ ਗਈ ਤਾਂ ਲੈ ਜੇ।
ਹਾਂ, ਹਾਂਜੀ ਹਾਂਜੀ।
ਹਾਂਜੀ।
ਤੇ ਦੇਣ ਲੈਣ ਜਾਂ ਰੇਟ ਕਿੰਨਾ ਕਰੋਗੇ ਇਹਦਾ?
ਰੇਟ ਇੱਕ ਪੰਜ ਹੈ ਜੀ।
ਇਹ 'ਚ ਮਾਣ ਤਾਨ ਹੋ ਜੂ?
ਹਾਂਜੀ, ਕਰ ਦਾਂਗੇ।
ਬਾਈ ਕਹਿੰਦਾ ਇੱਕ ਲੱਖ ਤੇ ਪੰਜ ਹਜ਼ਾਰ ਆ। ਦੀਨਾ ਸਾਹਿਬ ਗੁਰਦੁਆਰਾ ਸਾਹਿਬ ਦੇ ਲਾਗੇ,
ਜਫਰਨਾਮਾ ਸਾਹਿਬ ਕੋਲ ਦੀਨਾ ਸਾਹਿਬ।
ਜਫਰਨਾਮਾ ਗੁਰਦੁਆਰਾ ਸਾਹਿਬ ਦੇ ਲਾਗੇ ਬਾਈਆਂ ਦਾ ਘਰ ਆ। ਬਸ ਦਿੱਤੇ ਹੋਏ ਨੰਬਰ 'ਤੇ ਗੁਰਦੁਆਰਾ ਸਾਹਿਬ ਕੋਲ ਆ ਕੇ ਤੁਸੀਂ ਫੋਨ ਲਾਓ ਤੇ ਬਾਈ ਤੁਹਾਨੂੰ ਆਪੇ।
ਬਾਕੀ ਮੋਹਨ ਪੰਡਤ ਵਪਾਰੀ ਦੇ ਘਰ ਪੁੱਛ ਕੇ ਕਦੋਂ ਮਰਜ਼ੀ ਆ।
ਹਾਂ, ਮੋਹਨ ਪੰਡਤ ਵਪਾਰੀ ਮਸ਼ਹੂਰ ਆ।
ਰਾਜਾ ਪੰਡਤ, ਮੋਹਨ ਪੰਡਤ।
ਹਾਂਜੀ, ਓਕੇ ਬਾਈ, ਸਤਿ ਸ਼੍ਰੀ ਅਕਾਲ।